ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਭਾਟੀਆ ਨੇ Fastway ਦੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਕੰਮ ਲੋਕਾਂ ਦੀ ਸੇਵਾ ਕਰਨਾ ਹੈ। ਜਿਸ ਤਰ੍ਹਾਂ ਪਹਿਲੇ ਦਿਨ ਤੋਂ ਉਹਨਾਂ ਨੇ ਅਹੁਦਾ ਸੰਭਾਲਿਆ ਸੀ ਅਤੇ ਹੁਣ ਵੱਖ-ਵੱਖ ਪਾਰਟੀਆਂ ਦੇ ਕੌਂਸਲਰ ਆ ਕੇ ਕੰਮ ਦੱਸ ਰਹੇ ਹਨ, ਜਿਨ੍ਹਾਂ ਨੂੰ ਜਲਦ ਨੇਪਰੇ ਚਾੜਿਆ ਜਾਵੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਕੌਂਸਲਰ ਅਤੇ ਸੰਬੰਧਿਤ ਹਲਕਾ ਵਿਧਾਇਕ ਨਾਲ ਇਲਾਕਿਆਂ ਦਾ ਜਾਇਜ਼ਾ ਵੀ ਲਿਆ ਜਾਵੇਗਾ।
ਮੈਂ ਧੰਨਵਾਦ ਹੈ ਤੁਹਾਡਾ। ਦੇਖੋ, ਇਹ ਮੇਰੀ ਡਿਊਟੀ ਹੈ, ਜਿਹੜੇ ਮੇਰੇ ਪਚਾਸੀ ਕਾਉਂਸਲਰ ਔਰ ਮੇਰੇ ਸਾਰੇ ਸ਼ਹਿਰ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਮੇਰੀ ਜ਼ਿੰਮੇਵਾਰੀ ਹੈ। ਔਰ ਤੁਹਾਡੇ ਸਾਹਮਣੇ ਹੁਣ ਕਾਂਗਰਸ ਦੇ ਕਾਉਂਸਲਰ ਵੀ ਆਏ ਸੀ, ਆਪਾਂ ਉਹਨਾਂ ਨੂੰ ਵੀ ਕਿਹਾ ਕਿ ਜੋ ਤੁਹਾਡੀ ਡਿਮਾਂਡ ਸੀ, ਜੋ ਇਲਾਕੇ ਦੇ ਕੰਮ ਕਰਾਉਣੇ ਚਾਹੁੰਦੇ ਹੋ ਦਿਓ, ਤਾਂ ਕਿ ਅਸੀਂ ਸਾਰਿਆਂ ਕਾਉਂਸਲਰਾਂ ਦੇ ਜਿਹੜੇ ਹੈਗੇ ਨੇ, ਆਪਣੇ ਲਈ ਕੋਈ ਪਾਰਸ਼ੈਲਿਟੀ ਨਹੀਂ ਹੈ। ਕੋਈ ਵੀ ਕਾਉਂਸਲਰ ਆਪਣੇ ਜਿਹੜੇ ਕੰਮ ਦੇਣਗੇ ਮੈਨੂੰ, ਆਪਾਂ ਹਾਊਸ ਦੀ ਜਲਦੀ ਮੀਟਿੰਗ ਬੁਲਾ ਰਹੇ ਹਾਂ। ਉਹ ਮੀਟਿੰਗ ਦੇ ਏਜੰਡੇ 'ਚ ਤਾਂ ਹੀ ਪਾਏ ਜਾਣਗੇ ਉਹਨਾਂ ਵਾਰਡਾਂ ਦੇ ਕੰਮ, ਜਦੋਂ ਮੈਨੂੰ ਆਪਣੇ ਉਹ ਕੰਮ ਦੱਸਣਗੇ ਆਪਣੀਆਂ ਵਾਰਡਾਂ ਦੇ। ਔਰ ਸ਼ਹਿਰ ਦੀ ਡਿਵੈਲਪਮੈਂਟ ਜਿਹੜੀ ਹੈ ਪੂਰਨ ਤੌਰ ਤੇ ਸ਼ੁਰੂ ਹੋ ਗਈ ਦੀ ਹੈ। ਹੁਣ ਜਿਵੇਂ ਕਾਫੀ ਸਮੇਂ ਤੋਂ ਗੋਲਡਨ ਗੇਟ ਦੀਆਂ ਲਾਈਟਾਂ ਬੰਦ ਸਨ, ਉਹ ਵੀ ਕੱਲ੍ਹ ਦੀਆਂ ਜਗਵਾ ਦਿੱਤੀਆਂ ਗਈਆਂ ਨੇ ਔਰ ਪੁੱਜਣ ਨਹੀਂ ਦਿੱਤੀਆਂ ਜਾਣਗੀਆਂ, ਬੰਦ ਨਹੀਂ ਹੋਣ ਦਿੱਤੀਆਂ ਜਾਣਗੀਆਂ। ਇਸ ਤਰ੍ਹਾਂ ਸ਼ਹਿਰ ਦੇ ਵਿੱਚ ਜਿਹੜਾ ਸਫਾਈ ਦਾ ਪ੍ਰਬੰਧ ਹੈ, ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈਗਾ। ਕੰਪਨੀ ਬਾਗ ਦਾ ਆਲਾ ਦੁਆਲਾ, ਬੱਸ ਸਟੈਂਡ ਦਾ, ਮਤਲਬ ਬੰਦੇ ਜਿਹੜੇ ਨੇ ਸਾਡੇ ਮੁਲਾਜ਼ਮ, ਜਿਹੜੇ ਡੈਡੀਕੇਟਡ ਮੁਲਾਜ਼ਮ ਨੇ, ਡੇਲੀ ਜਿਹੜੇ ਕੰਮ ਕਰ ਰਹੇ ਆ। ਔਰ ਅਸੀਂ ਇੱਕ ਲਿਫਟਿੰਗ ਦੀ ਜਿਹੜੀ ਸ਼ਹਿਰ 'ਚ ਪ੍ਰੋਬਲਮ ਸੀ, ਉਹਦੇ ਤੇ ਵੀ ਕਾਫੀ ਜ਼ੋਰ ਦੇ ਰਹੇ ਹਾਂ। ਜਿਹੜੀ ਪ੍ਰੋਬਲਮ ਹੈਗੀ, ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਵੀ ਕੁਝ ਦਿਨਾਂ ਦੇ ਵਿੱਚ ਉਹਦਾ ਸਥਾਈ ਹੱਲ ਜਿਹੜਾ ਕੱਢ ਦਿਆਂਗੇ। ਪਹਿਲੇ ਦਿਨ ਤੋਂ ਹੀ ਮੇਅਰ ਦਾ ਪਦ ਸੰਭਾਲਣ ਤੋਂ ਪਹਿਲੇ ਦਿਨ ਤੇ ਕਿਹਾ ਸੀਗਾ ਕਿ ਇੱਕ ਤਾਂ ਮੇਰੇ ਮੇਅਰ ਬਣਨ ਦੇ ਉੱਤੇ ਕਿਸੇ ਵਾਰਡ ਦੇ ਵਿੱਚ ਕੋਈ ਪਾਰਸ਼ੈਲਿਟੀ ਨਹੀਂ ਹੋਈ। ਤੁਸੀਂ ਵੇਖ ਲਿਆ ਹੋਣਾ, ਕਾਂਗਰਸ ਕੌਂਸਲਰ ਬੈਠੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਕੰਮ ਦਿਓ, ਕੋਈ ਫੰਡ ਦੀ ਕਮੀ ਨਹੀਂ ਹੈ, ਕਿਸੇ ਕੰਮ ਦੀ ਕਮੀ ਨਹੀਂ ਹੈ, ਜੋ ਕੰਮ ਕਹੋਗੇ ਉਹ ਹੋਣਗੇ। ਮੇਰੀ ਮੇਰੀ ਕੋਸ਼ਿਸ਼ ਹੁੰਦੀ ਮੈਂ ਆਪਣਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਜਿਹੜਾ ਆਪਣੇ ਦਫ਼ਤਰ ਦੇ ਵਿੱਚ ਦੇ ਕੇ ਸਾਰਿਆਂ ਲੋਕਾਂ ਨੂੰ ਵੀ ਜਿਹੜਾ ਮਿਲ ਵੀ ਸਕਾਂ ਔਰ ਲੋਕਾਂ ਦੇ ਕੰਮ ਵੀ ਕਰਵਾ ਸਕਾਂ, ਅਫਸਰਾਂ ਨੂੰ ਡਾਇਰੈਕਸ਼ਨਾਂ ਵੀ ਦੇ ਸਕਾਂ ਔਰ ਮੇਰੀ ਜਿਹੜੀ ਸ਼ਹਿਰ ਦੀ ਜਿਹੜੀ ਆਲ ਓਵਰ ਡਿਵੈਲਪਮੈਂਟ ਹੋਏ। ਹੁਣ ਐਨਕਰੋਚਮੈਂਟ ਤੇ ਵੀ ਬਹੁਤ ਧਿਆਨ ਦਿੱਤਾ ਗਿਆ, ਜਿੱਥੇ ਨਜਾਇਜ਼ ਪਾਰਕਿੰਗਸ ਨੇ ਉੱਥੇ ਵੀ ਧਿਆਨ ਦਿੱਤਾ ਗਿਆ। ਸਭ ਤੋਂ ਜਿਹੜੀ ਪ੍ਰਾਇਰਟੀ ਇਹ ਹੀ ਹੈ ਕਿ ਲੋਕਾਂ ਦੇ ਜਿਹੜੇ ਸਾਫ਼ ਸਫਾਈ ਦੇ ਨੇ, ਸੀਵਰੇਜ ਦੇ ਨੇ, ਪਾਣੀ ਦੇ ਤੇ ਸਟਰੀਟ ਲਾਈਟ ਦੇ, ਇਹਨਾਂ ਮਸਲਿਆਂ ਨੂੰ ਪ੍ਰਾਇਰਟੀ ਦੇ ਜਿਹੜਾ ਅਸੀਂ ਕਰ ਰਹੇ ਹਾਂ, ਹੱਲ ਕਰ ਰਹੇ ਹਾਂ ਔਰ ਬਾਕੀ ਦੀ ਆਲ ਓਵਰ ਡਿਵੈਲਪਮੈਂਟ ਲਈ ਜਿਹੜਾ ਬਿਲਕੁਲ ਟਾਈਮ ਦੇ ਰਹੇ ਹਾਂ, ਉਹਦੇ ਉੱਤੇ ਜਿਹੜਾ ਵਰਕ ਹੋ ਰਿਹਾ ਔਰ ਉਹਦੇ ਨਤੀਜੇ ਆ ਰਹੇ। ਆਪਣੇ ਕੌਂਸਲਰਾਂ ਨਾਲ ਲੈ ਕੇ, ਸਾਥੀਆਂ ਨਾਲ ਲੈ ਕੇ, ਆਪਣੇ ਐਮਐਲਏਜ਼ ਨੂੰ ਪੁੱਛ ਕੇ, ਜਿਹੜਾ ਵੀ ਹੈਗਾ ਜਿੱਥੇ ਜਿੱਥੇ ਹਲਕੇ ਦੇ ਵਿੱਚ, ਜਿੱਥੇ ਵਾਰਡ ਦੇ ਵਿੱਚ ਆਪਾਂ ਜਿੱਥੇ ਵੀ ਲੋੜ ਪੈ ਰਹੀ ਹੈ, ਜਾ ਵੀ ਰਹੇ ਹਾਂ ਔਰ ਕੰਮ ਵੀ ਕਰ ਰਹੇ ਹਾਂ।